ਬਰਨਾਲਾ ਪੁਲਿਸ ਨੂੰ ਨਸ਼ੇ ਦੇ ਖਿਲਾਫ ਮਿਲੀ ਵੱਡੀ ਸਫਲਤਾ। ਪੁਲਿਸ ਨੇ ਇੱਕ ਅੰਤਰਰਾਜੀ ਗਰੋਹ ਦਾ ਪਰਦਾਫਾਸ਼ ਕਰਦੇ ਹੋਏ 4,25,000 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਤੇ ਇਸ ਮਾਮਲੇ 'ਚ ਪੁਲਿਸ ਨੇ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜ਼ਿਆਦਾ ਜਾਣਕਾਰੀ ਦਿੰਦੇ ਹੋਏ ਬਰਨਾਲਾ ਦੇ ਐਸਐਸਪੀ ਸੰਦੀਪ ਮਲਿਕ ਨੇ ਕਿਹਾ ਕਿ ਬਰਨਾਲਾ ਪੁਲਿਸ ਦੇ ਵੱਲੋਂ ਲਗਾਤਾਰ ਨਸ਼ੇ ਤਸਕਰਾਂ ਦੇ ਖਿਲਾਫ ਮੁਹਿੰਮ ਹੈ ਜਿਹੜੀ ਚਲਾਈ ਗਈ ਹੈ ਤੇ ਇਸ ਮਾਮਲੇ 'ਚ ਪੁਲਿਸ ਨੂੰ ਉਦੋਂ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਪੁਲਿਸ ਦੇ ਵੱਲੋਂ ਇੱਕ ਅੰਤਰਰਾਜੀ ਗਰੋਹ ਦਾ ਪਰਦਾਫਾਸ਼ ਕਰਦੇ ਹੋਏ 4,25,000 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਹਨ। ਉਹਨਾਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਚਾਰ ਆਰੋਪੀਆਂ ਨੂੰ ਕਾਬੂ ਕੀਤਾ ਗਿਆ ਤੇ ਇੱਕ ਗੱਡੀ ਵੀ ਬਰਾਮਦ ਕੀਤੀ ਗਈ ਹੈ। ਜ਼ਿਲ੍ਹਾ ਪੁਲਿਸ ਮੁਖੀ ਸ਼੍ਰੀ ਸੰਦੀਪ ਕੁਮਾਰ ਮਲਿਕ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨਾਂ ਨੇ ਕੁਝ ਦਿਨ ਪਹਿਲਾਂ ਪਟਿਆਲਾ ਨਿਵਾਸੀ ਇੱਕ ਸ਼ਿਵਰਾਮ ਨਾਮ ਦੇ ਵਿਅਕਤੀ ਨੂੰ ਫੜਿਆ ਸੀ। ਪੁਲਿਸ ਨੇ ਉਹਦੇ ਕੋਲੋਂ 1,37,550 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਸਨ, ਜਿਸ ਤੋਂ ਬਾਅਦ ਉਸ ਤੋਂ ਅੱਗੇ ਪੁੱਛਗਿੱਛ ਕੀਤੀ ਗਈ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਸਹਾਰਨਪੁਰ ਅਤੇ ਜ਼ਿਲ੍ਹਾ ਮੁਜ਼ੱਫਰਨਗਰ ਦੇ ਵਿੱਚ ਰੇਡ ਕੀਤੀ ਅਤੇ ਉੱਥੋਂ ਪੁਲਿਸ ਦੇ ਵੱਲੋਂ ਮੁਹੰਮਦ ਆਲਮ, ਅਭਿਸ਼ੇਕ ਕੁਮਾਰ ਅਤੇ ਆਸ਼ੂ ਹੈ ਜਿਹੜੇ ਤਿੰਨੇ ਨਿਵਾਸੀ ਸਹਾਰਨਪੁਰ, ਫਰਮਾਨ ਅਲੀ ਨਿਵਾਸੀ ਮੁਜ਼ੱਫਰਨਗਰ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲੋਂ 4,25,000 ਨਸ਼ੀਲੀਆਂ ਗੋਲੀਆਂ ਜਿਹੜੀਆਂ ਬਰਾਮਦ ਕੀਤੀਆਂ ਗਈਆਂ ਹਨ। ਉਹਨਾਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਇੱਕ ਐਕਸੈਂਟ ਗੱਡੀ ਹੈ ਜਿਹੜੀ ਉਹ ਵੀ ਬਰਾਮਦ ਕੀਤੀ ਗਈ ਹੈ। ਨਾਲ ਉਹਨਾਂ ਇਹ ਵੀ ਕਿਹਾ ਕਿ ਇਹ ਪੂਰੀ ਕਾਰਵਾਈ ਹੈ ਜਿਹੜੀ ਬਰਨਾਲਾ ਸੀਆਈਏ ਇੰਚਾਰਜ ਇੰਸਪੈਕਟਰ ਬਲਜੀਤ ਸਿੰਘ ਦੀ ਅਗਵਾਈ ਦੇ ਵਿੱਚ ਕੀਤੀ ਗਈ ਹੈ। ਇਸ ਮੌਕੇ ਨਾਲ ਉਹਨਾਂ ਇਹ ਵੀ ਕਿਹਾ ਕਿ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਨਸ਼ਾ ਤਸਕਰਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾਵੇਗਾ ਅਤੇ ਅੱਗੇ ਵੀ ਹੋਰ ਜੋ ਕਾਫੀ ਇਹਨਾਂ ਤੋਂ ਅੱਗੇ ਸਫਲਤਾ ਮਿਲਣ ਦੀ ਉਮੀਦ ਹੈਗੀ ਹੈ। ਦੱਸ ਦਈਏ ਕਿ ਬਰਨਾਲਾ ਪੁਲਿਸ ਦੇ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਵੱਡੇ ਪੱਧਰ ਤੇ ਬਰਨਾਲਾ ਪੁਲਿਸ ਦੇ ਵੱਲੋਂ ਨਸ਼ਾ ਤਸਕਰ ਨੇ ਜਿਹੜੇ ਕਾਬੂ ਕੀਤੇ ਜਾ ਰਹੇ ਹਨ, ਜਿਸ ਨੂੰ ਲੈ ਕੇ ਬਰਨਾਲਾ ਪੁਲਿਸ ਦੀ ਪ੍ਰਸ਼ੰਸਾ ਚਾਰੇ ਪਾਸੇ ਹੋ ਰਹੀ ਹੈ।
ਜੀ, 8 ਤਰੀਕ ਨੂੰ ਧਨੌਲਾ ਥਾਣੇ ਦੇ ਵਿੱਚ ਅਸੀਂ ਇੱਕ ਐਫਆਈਆਰ ਲੌਜ ਕੀਤੀ ਸੀਗੀ ਐਨਡੀਪੀਐਸ ਐਕਟ ਤਹਿਤ। ਉਹਦੇ ਵਿੱਚ ਇੱਕ ਬੰਦਾ ਜੋ ਐਕਿਊਜ਼ਡ ਸੀਗਾ ਸ਼ਿਵਰਾਮ, ਜੋ ਪਟਿਆਲੇ ਦਾ ਰਹਿਣ ਵਾਲਾ ਹੈ, ਉਹਨੂੰ ਅਸੀਂ ਅਰੈਸਟ ਕੀਤਾ ਸੀ। ਉਹਦੇ ਤੋਂ ਸਾਨੂੰ ਰਿਕਵਰੀ ਹੋਈ ਸੀਗੀ ਨੀਅਰ ਅਬਾਊਟ 1,37,000 ਇੰਟੌਕਸੀਕੇਟਿਡ ਕੈਪਸੂਲਸ ਤੇ ਟੈਬਲੇਟਸ ਤੇ ਨਾਲ ਇੱਕ ਪਿਕਅਪ ਗੱਡੀ। ਜਦੋਂ ਅਸੀਂ ਜਿੱਦਾਂ ਰੂਟੀਨ ਦੇ ਵਿੱਚ ਵੀ ਅਸੀਂ ਕਰਦੇ ਹਾਂ ਤੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਅਸੀਂ ਐਸਟੈਬਲਿਸ਼ ਕੀਤੇ। ਉਹਦੇ ਵਿੱਚ ਸਾਡੀ ਟੀਮ ਜਿਹਨੂੰ ਲੀਡ ਕਰ ਰਹੇ ਸੀਗੇ ਐਸਪੀਡੀ ਸਾਹਿਬ ਸੰਦੀਪ ਮੰਡ ਜੀ, ਉਹਨਾਂ ਨਾਲ ਡੀਐਸਪੀ ਡੀ ਰਜਿੰਦਰਪਾਲ ਜੀ, DSP Barnala Satvir Singh and inspector CIA incharge inspector Baljit Singh, SHO Dhanaula inspector Lakhwinder Singh, ਸਾਡੀ ਟੈਕਨੀਕਲ ਟੀਮ ਨੇ ਕਾਫੀ ਮਿਹਨਤ ਕਰਦੇ ਹੋਏ ਲਗਾਤਾਰ ਇਹਨਾਂ ਦੇ ਪਿੱਛੇ ਪਏ ਰਹੇ ਤੇ ਸਾਨੂੰ ਅੱਛੀ ਉਪਲਬਧੀ ਹੋਈ, ਜਿਹਦੇ ਵਿੱਚ ਅਸੀਂ ਇੱਕ ਐਕਿਊਜ਼ਡ ਫੜਿਆ ਸੀਗਾ ਮੁਹੰਮਦ ਆਲਮ, ਜੋ ਸਹਾਰਨਪੁਰ ਦਾ ਰਹਿਣ ਵਾਲਾ ਹੈ, ਜੋ ਕਿ ਇਸ ਬੰਦੇ ਦੇ ਨਾਲ ਇਨ ਟੱਚ ਸੀਗਾ ਜਿਹਨੂੰ ਅਸੀਂ ਪਹਿਲਾਂ ਫੜਿਆ ਸੀਗਾ ਸ਼ਿਵਰਾਮ।
ਉਹਦੇ ਤੋਂ ਗਾਂਹ ਅਸੀਂ ਤਾਰ ਜੋੜੇ, ਕਲੂਜ਼ ਮਿਲੇ, ਐਵੀਡੈਂਸ ਐਸਟੈਬਲਿਸ਼ ਕੀਤੇ ਤੇ ਕੱਲ ਅਸੀਂ ਤਿੰਨ ਬੰਦੇ ਹੋਰ ਇਹਦੇ ਵਿੱਚ ਯੂਪੀ ਤੋਂ ਫੜੇ ਹੈਗੇ, ਜੋ ਕਿ ਫਰਮਾਨ ਅਲੀ ਮੁਜ਼ੱਫਰਨਗਰ ਦਾ, ਇੱਕ ਆਸ਼ੂ ਸਹਾਰਨਪੁਰ ਦਾ ਤੇ ਇੱਕ ਅਭਿਸ਼ੇਕ ਕੁਮਾਰ, ਇਹ ਵੀ ਸਹਾਰਨਪੁਰ ਦਾ ਰਹਿਣ ਵਾਲਾ ਹੈ। ਇਹਨਾਂ ਤੋਂ ਅਸੀਂ ਰਿਕਵਰੀ ਵੀ ਹੋਈ ਹੈ ਸਾਨੂੰ ਨੀਅਰ ਅਬਾਊਟ 4,25,000 ਇੰਟੌਕਸੀਕੇਟਿਡ ਟੈਬਲੇਟਸ, ਜਿਨ੍ਹਾਂ ਦਾ ਜੋ ਉੱਪਰ ਮੈਂਸ਼ਨ ਸੀਗਾ ਉਹ ਐਲਪ੍ਰਾਜ਼ੋਲਮ ਸਾਲਟ ਹੈਗਾ, ਤੇ ਇਹਨਾਂ ਤੋਂ ਇੱਕ ਗੱਡੀ ਹਾਇੰਡਾਈ ਐਕਸੈਂਟ ਵੀ ਅਸੀਂ ਰਿਕਵਰ ਕੀਤੀ ਹੈ। ਜੋ ਮੁੱਢਲੀ ਤਫਤੀਸ਼ ਦੇ ਵਿੱਚ ਪਤਾ ਲੱਗਿਆ ਹੈਗਾ, ਜਿਹੜਾ ਇਹ ਫਰਮਾਨ ਅਲੀ ਹੈ, ਜੋ ਮੁਜ਼ੱਫਰਨਗਰ ਦੇ ਵਿੱਚ ਇੱਕ ਮੈਡੀਕਲ ਸਟੋਰ ਰਨ ਕਰਦਾ ਹੈ, ਨਾਲ ਦੀ ਨਾਲ ਪਹਿਲਾਂ ਵੀ ਮੁਜ਼ੱਫਰਨਗਰ ਯੂਪੀ ਦੇ ਵਿੱਚ ਇਹਦੇ ਤੇ ਇੱਕ ਐਨਡੀਪੀਐਸ ਐਕਟ ਤਹਿਤ ਮੁਕੱਦਮਾ ਦਰਜ ਹੈ। ਬਾਕੀ ਅਸੀਂ ਅੱਜ ਇਹਨਾਂ ਨੂੰ ਪੇਸ਼ ਕਰਕੇ, ਰਿਮਾਂਡ ਹਾਸਿਲ ਕਰਕੇ ਤੇ ਡਿਟੇਲ ਦੇ ਵਿੱਚ ਇਨਵੈਸਟੀਗੇਸ਼ਨ ਕਰਾਂਗੇ।
ਕਿੰਨਾ ਸਮਾਨ ਬਰਾਮਦ ਹੋਇਆ ਜੀ?
ਜੀ, ਟੋਟਲ ਜਿੱਦਾਂ ਕਿ 4,25,000 ਟੈਬਲੇਟਸ ਹੁਣ ਹੋਈ ਹੈ ਤੇ 1,37,000 ਪਹਿਲਾਂ ਹੋ ਗਈ ਸੀਗੀ, ਤੋ ਮੋਰ ਦੈਨ ਜੀ ਨੀਅਰ ਅਬਾਊਟ 6 ਲੱਖ ਦੇ ਅਰਾਊਂਡ ਕੀ ਰਿਕਵਰੀ ਹੈਗੀ ਇੰਟੌਕਸੀਕੇਟਿਡ ਟੈਬਲੇਟਸ ਤੇ ਕੈਪਸੂਲ।
ਬਰਨਾਲਾ ਜ਼ਿਲ੍ਹੇ ਦੀ ਸਭ ਤੋਂ ਵੱਡੀ ਅਪਰਾਧੀ ਮੰਨੇ ਜਾ ਸਕਦੇ?
ਜੀ, ਰੀਸੈਂਟ ਟਾਈਮਸ ਦੇ ਵਿੱਚ ਵੀ ਅਸੀਂ ਕਾਫੀ ਵੱਡੀ ਖੇਪਸ ਫੜੀ ਹੈ। ਪੋਪੀ ਹਸਕ ਵੀ ਅਸੀਂ ਰਿਕਵਰ ਕੀਤੀ ਹੈ ਰੀਸੈਂਟ ਟਾਈਮਸ ਦੇ ਵਿੱਚ 40 ਕੁਇੰਟਲਸ ਤੋਂ ਜ਼ਿਆਦਾ। ਪਿੱਛੇ ਸੀ ਵੀ ਅਸੀਂ ਕਾਫੀ ਲੱਖਾਂ ਗੋਲੀਆਂ ਫੜੀ ਸੀਗੀ ਤੇ ਹੁਣ ਵੀ ਇਹ ਕਾਫੀ ਅੱਛੀ ਰਿਕਵਰੀ ਹੈਗੀ। ਸਾਡੀ ਟੀਮਸ ਨੇ ਬਹੁਤ ਅੱਛਾ ਐਪਰੀਸ਼ੀਏਬਲ ਕੰਮ ਕੀਤਾ ਹੈ, ਜਿਹਦੇ ਵਿੱਚ ਇੰਨੇ ਵੱਡੀ ਖੇਪ ਫੜ ਕੇ ਤੇ ਜੋ ਫਾਰਮਾਸਿਊਟੀਕਲ ਡਰੱਗਸ, ਇੰਟੌਕਸੀਕੇਟਿਡ ਟੈਬਲੇਟਸ ਤੇ ਕੈਪਸੂਲਸ ਦੀ ਰਿਕਵਰੀ ਹੋਈ ਹੈ, it is commendable job.
Sir, ਇਹਨਾਂ ਤੋਂ ਪੁੱਛਿਆ ਜੋ ਕਿੱਥੇ ਕਿੱਥੇ ਸਪਲਾਈ ਕਰਦੇ ਸੀ ਵੀ?
ਹਾਂਜੀ ਹਾਂ, ਬਿਲਕੁਲ ਅਸੀਂ ਐਸਟੈਬਲਿਸ਼ ਕਰਾਂਗੇ ਜੀ। ਜਿੱਦਾਂ ਬੈਕਵਰਡ ਦੇ ਵਿੱਚ ਕਰ ਰਹੇ ਹਾਂ ਅਸੀਂ ਕੰਮ, ਐਦਾਂ ਹੀ ਫਾਰਵਰਡ ਦੇ ਵਿੱਚ ਕਿ ਵੀ ਇੱਥੇ ਕੌਣ ਇਹਨਾਂ ਦੇ ਪੈਡਲਰ ਸੀਗੇ ਲੋਕਲ ਏਰੀਆ ਦੇ ਵਿੱਚ ਜਾਂ ਨੇੜੇ ਵਾਲੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਇਹਨਾਂ ਨੇ ਸਪਲਾਈ ਕਰਨਾ ਸੀਗਾ, ਉਹ ਸਾਰਾ ਕੁਝ ਅਸੀਂ ਅਨਅਰਥ ਕਰਾਂਗੇ।
ਸਰ, ਕੈਮੀ ਖੇਪ ਲੈ ਕੇ ਆ ਰਹੇ ਸੀ ਜਿਹੜੀ ਪਹਿਲਾਂ ਫੜੀ ਗਈ ਸੀਗੀ, ਇਸ ਤੋਂ ਪਹਿਲਾਂ ਕਿੰਨਾ ਸਮਾਂ ਹੋ ਗਿਆ ਇਹਨਾਂ ਨੂੰ ਕਰ ਰਹੇ ਸੀ ਕੰਮ?
ਜੀ, ਅਭੀ ਜਿੱਦਾਂ ਅਸੀਂ ਕੱਲ੍ਹ ਹੀ ਇਹਨਾਂ ਨੂੰ ਫੜਿਆ ਹੈਗਾ ਲੇਟ, ਤੇ ਅੱਜ ਅਸੀਂ ਫਿਰ ਰਿਮਾਂਡ ਲੇਵਾਂਗੇ ਇਹਨਾਂ ਦਾ ਪੇਸ਼ ਕਰਕੇ। ਰਿਮਾਂਡ ਤੋਂ ਫਿਰ ਅਸੀਂ ਹੋਰ ਡਿਟੇਲ ਦੇ ਵਿੱਚ ਪੁੱਛਗਿੱਛ ਕਰਾਂਗੇ, ਬਟ ਜਿੱਦਾਂ ਕਿ ਤੁਹਾਡੇ ਸਾਹਮਣੇ ਹੀ ਹੈਗਾ, ਲੈਕਸ ਆਫ ਟੈਬਲੇਟਸ ਅਸੀਂ ਰਿਕਵਰ ਕਰ ਚੁੱਕੇ, ਤਾਂ definitely they are involved in big drug smuggling.